ਚੋਰਾਂ ਦੇ ਹੌਸਲੇ ਦਿਨੋਂ ਦਿਨ ਬੁਲੰਦ ਹੁੰਦੇ ਜਾ ਰਹੇ ਆ। ਦਿਨੋਂ ਦਿਨ ਚੋਰੀ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ, ਕਦੀ ਕਿਤੇ ਨਾ ਕਦੀ ਕਿਤੇ। ਹਾਲਾਂਕਿ ਜ਼ਰੂਰ punjab police ਤਤਪਰ ਹੈ, ਜ਼ਰੂਰ ਡੀਜੀਪੀ ਪੰਜਾਬ ਗੌਰਵ ਯਾਦਵ ਜੀ ਦੇ ਕਹਿਣ ਮੁਤਾਬਕ, ਉਹਨਾਂ ਦੇ ਹੁਕਮਾਂ ਨਿਰਦੇਸ਼ਾਂ ਮੁਤਾਬਕ punjab police ਐਕਟਿਵ ਹੈ, ਕੰਮ ਕਰ ਰਹੀ ਹੈ, ਪਰ ਦੂਜੇ ਪਾਸੇ ਚੋਰਾਂ ਨੇ ਵੀ ਪੂਰਾ ਜ਼ੋਰ ਖਿੱਚਿਆ ਹੋਇਆ ਹੈ। ਕਿਤੇ ਨਾ ਕਿਤੇ ਕੁਛ ਨਾ ਕੁਛ ਖਬਰ ਆਈ ਜਾ ਰਹੀ ਹੈ, ਪੁਲਿਸ ਨਾਲੋਂ ਨਾਲ ਕੰਮ ਵੀ ਕਰ ਰਹੀ ਹੈ, ਪਰ ਇਸ ਦੇ ਬਾਵਜੂਦ ਹਰ ਇੱਕ ਚੀਜ਼ ਵਾਪਰ ਰਹੀ ਹੈ ਔਰ ਉਹਨਾਂ ਚੀਜ਼ਾਂ ਨੂੰ ਤੁਹਾਡੇ ਤੱਕ ਪਹੁੰਚਾਉਣਾ ਵੀ ਜ਼ਰੂਰੀ ਹੈ। ਦਰਅਸਲ ਅਚਾਨਕ ਇੱਕ ਗਰੀਬ ਵਿਅਕਤੀ ਦੇ ਨਾਲ ਧੱਕਾ ਹੋ ਗਿਆ। ਰਾਤੋਂ ਰਾਤ ਉਸ ਦੀ ਰੋਜ਼ੀ ਰੋਟੀ ਦਾ ਇੱਕਮਾਤਰ ਵਸੀਲਾ ਚੋਰੀ ਹੋ ਗਿਆ। ਘਰ ਬਾਹਰੋਂ ਉਸ ਵਿਅਕਤੀ ਦਾ ਆਟੋ ਚੋਰੀ ਕਰ ਲਿਆ ਗਿਆ। ਗੱਲ ਕੀਤੀ ਜਾ ਰਹੀ ਹੈ ਜਲੰਧਰ ਦੇ ਰਾਮਾ ਮੰਡੀ ਦੇ ਵਿੱਚ ਰਹਿਣ ਵਾਲੇ ਕਾਰਤਿਕ ਦੀ। ਕਾਰਤਿਕ ਦਾ ਕਹਿਣਾ ਆ ਕਿ ਉਸ ਦਾ ਆਟੋ ਰਾਤੋਂ ਰਾਤ ਉਸ ਦੇ ਘਰ ਬਾਹਰੋਂ ਚੁੱਕ ਲਿਆ ਗਿਆ ਔਰ ਉਸ ਚੋਰੀ ਦੀ CCTV footage ਸਾਹਮਣੇ ਆਈ ਹੈ, ਜੋ ਤੁਹਾਨੂੰ ਦਿਖਾ ਰਹੇ ਹਾਂ। ਇਸ CCTV footage ਦੇ ਵਿੱਚ ਸਾਫ਼ ਪ੍ਰਤੀਤ ਹੋ ਰਿਹਾ ਹੈ ਕਿ ਕਿਵੇਂ ਚੋਰ ਆਏ ਔਰ ਰਾਤੋਂ ਰਾਤ ਆਟੋ ਕਾਰਤਿਕ ਦੇ, ਜਿਹੜਾ ਪੀੜਤ ਹੈ, ਉਸ ਦੇ ਘਰ ਬਾਹਰੋਂ ਚੋਰੀ ਹੋ ਗਿਆ। ਹੁਣ ਗਰੀਬ ਵਿਅਕਤੀ ਵਾਸਤੇ ਉਸ ਦੇ ਰੁਜ਼ਗਾਰ ਦਾ ਵਸੀਲਾ ਸਭ ਕੁਝ ਹੁੰਦਾ ਹੈ। ਜਿਹੜਾ ਗਰੀਬ ਵਿਅਕਤੀ ਹੁੰਦਾ ਜਾਂ ਕੋਈ ਜਿਹੜਾ ਨਾਰਮਲ ਮਿਡਲ ਕਲਾਸ ਵਿਅਕਤੀ ਵੀ ਹੁੰਦਾ ਹੈ, ਉਹ ਬੜੀ ਮੁਸ਼ੱਕਤ ਦੇ ਨਾਲ ਆਪਣੇ ਵਸੀਲੇ ਪੈਦਾ ਕਰਦਾ ਹੈ, ਬੜੀ ਮੁਸ਼ੱਕਤ ਦੇ ਨਾਲ ਆਪਣੇ ਵਸੀਲੇ ਇਕੱਠੇ ਕਰਦਾ ਹੈ, ਜਿਹਨਾਂ ਵਸੀਲਿਆਂ ਦੇ ਥਰੂ ਉਹ ਆਪਣਾ ਘਰ ਤੋਰਦਾ, ਆਪਣੀ ਰੋਜ਼ੀ ਤੋਰਦਾ, ਆਪਣੇ ਪਰਿਵਾਰ ਨੂੰ ਤੋਰਦਾ। ਪਰ ਜਦੋਂ ਉਸੇ ਰੋਜ਼ੀ ਦੇ ਉੱਤੇ ਕੋਈ ਹਮਲਾ ਕਰ ਦੇਵੇ, ਉਸੇ ਰੋਜ਼ੀ ਨੂੰ ਕੋਈ ਪੱਟ ਕੇ ਉਹਦੇ ਕੋਲੋਂ ਲੈ ਜਾਵੇ, ਚੋਰੀ ਕਰਕੇ ਲੈ ਜਾਵੇ, ਤਾਂ ਉਸ ਵਿਅਕਤੀ ਦੀ ਕੀ ਸਥਿਤੀ ਹੋਵੇਗੀ, ਇਹ ਵਾਜਬ ਤੌਰ ਤੇ ਸਮਝਿਆ ਜਾ ਸਕਦਾ ਹੈ। ਰਾਮਾ ਮੰਡੀ ਦੇ ਵਿੱਚ ਸਥਿਤ ਇਹ ਚੋਰੀ ਹੋਈ ਹੈ। ਘਰ ਬਾਹਰੋਂ ਹੀ ਚੋਰੀ ਕਰ ਲਿਆ ਗਿਆ ਆਟੋ ਔਰ ਰਾਤੋਂ ਰਾਤ ਪਤਾ ਹੀ ਨਹੀਂ ਲੱਗਣ ਦਿੱਤਾ ਕਿ ਆਟੋ ਗਿਆ ਕਿੱਥੇ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਪੁਲਿਸ ਤੱਕ ਤਜਵੀਜ਼ ਕੀਤੀ ਗਈ, ਪੁਲਿਸ ਤੱਕ ਪਹੁੰਚ ਕੀਤੀ ਗਈ। ਪੁਲਿਸ ਨੇ ਭਰੋਸਾ ਦਿਵਾਇਆ ਕਿ ਇਸ ਮਾਮਲੇ ਦੇ ਉੱਤੇ ਜਲਦ ਤੋਂ ਜਲਦ ਐਕਸ਼ਨ ਕੀਤਾ ਜਾਵੇਗਾ ਔਰ ਇਸ ਵਿਅਕਤੀ ਦੀ ਰੋਜ਼ੀ ਜਿਹੜੀ ਹੈ ਉਸ ਦੇ ਕੋਲ ਵਾਪਸ ਲਿਆਉਣ ਦੀ ਕੋਸ਼ਿਸ਼ ਪੂਰੀ ਕੀਤੀ ਜਾਵੇਗੀ। CCTV footage ਜਿਹੜੀ ਹੈ ਉਹ ਵਾਇਰਲ ਹੋ ਰਹੀ ਹੈ। ਇਸ ਫੁਟੇਜ ਦੇ ਆਧਾਰ ਦੇ ਉੱਤੇ ਪੁਲਿਸ ਜਿਹੜੀ ਹੈ ਉਹ ਤਹਿਕੀਕਾਤ ਕਰ ਰਹੀ ਹੈ। ਖੈਰ, ਇਸ ਮਾਮਲੇ ਨੂੰ ਲੈ ਕੇ ਹੂਬਹੂ ਜਿਹੜੀ ਹਾਲ ਬਿਆਨੀ ਹੈ ਉਹ ਕਾਰਤਿਕ ਦੇ ਵੱਲੋਂ, ਜਿਹੜਾ ਆਟੋ ਮਾਲਕ ਹੈ, ਉਸ ਵੱਲੋਂ ਵੀ ਕੀਤੀ ਗਈ ਆ। ਉਹ ਸੁਣਦੇ ਆ ਕੀ ਬੋਲੇ ਨੇ।
ਸਰ, ਮੈਂ ਇਹਦਾ ਆਪਣਾ ਕੰਮ ਤੋਂ ਘਰੇ ਗਿਆ ਜੀ ਤੇ ਘਰ ਸਵੇਰੇ ਜਦੋਂ ਉੱਠੇ ਤਾਂ ਆਪਾਂ ਕੰਮ ਤੇ ਜਾਣ ਲੱਗੇ ਤਾਂ ਦੁਬਾਰਾ ਦੇਖਿਆ ਆਪਣੀ ਗੱਡੀ ਨਹੀਂ ਸੀਗੀ। ਮੈਂ ਆਟੋ ਚਲਾਉਂਦਾ ਰਾਮਾ ਮੰਡੀ ਏਕਤਾ ਨਗਰ ਦੇ ਵਿੱਚ ਰਹਿਣ ਵਾਲਾ, ਤੇ ਜਦੋਂ ਆਟੋ ਸਵੇਰੇ ਦੇਖਿਆ ਤਾਂ ਆਟੋ ਹੈ ਹੀ ਨਹੀਂਗਾ, ਚੋਰੀ ਹੋ ਗਿਆ ਸੀ। ਤੇ ਜਿਹੜੇ ਨਾਲ ਦੇ ਘਰ ਦੇ ਵਿੱਚ CCTV ਕੈਮਰੇ ਲੱਗੇ ਸੀ, ਉਹਨਾਂ ਦੇ ਥਰੂ ਦੇਖਿਆ ਗਿਆ ਤਾਂ ਤਿੰਨ ਚੋਰ ਆਏ ਆ, ਬਿਲਕੁਲ ਛੋਟੇ ਛੋਟੇ ਚੋਰ ਆ ਤਿੰਨ, ਗੱਡੀ ਚੋਰੀ ਕਰਕੇ ਲੈ ਗਏ ਆ। ਪਰ ਇਹ ਨਹੀਂ ਪਤਾ ਲੱਗ ਰਿਹਾ ਹਜੇ ਤੱਕ ਕੋਈ ਪੁਲਿਸ ਨੂੰ ਕੰਪਲੇਂਟ ਕਰਾਈ, ਨਾ ਉਹਨਾਂ ਵੱਲੋਂ ਕੋਈ ਕਾਰਵਾਈ ਹੋ ਰਹੀ ਹੈ, ਨਾ ਕੁਛ ਹੋ ਰਿਹਾ ਜੀ।
ਤੇ ਸਰ, ਕਿੰਨੇ ਕੁ ਵਜੇ ਦੀ ਵਾਰਦਾਤ ਹੈਗੀ ਸਵੇਰੇ ਦੀ?
ਇਹ 4:30 ਸਵੇਰੇ ਦੀ ਹੈ ਜੀ।
ਤੇ ਸਰ, ਕਿਸੇ ਤੇ ਡਾਊਟ ਤੁਹਾਨੂੰ, ਕਿਸੇ ਤੇ ਸ਼ੱਕ ਹੋਵੇ?
ਇਹ ਡਾਊਟ ਤਾਂ ਨਹੀਂ ਹੈ ਕਿਸੇ ਤੇ ਜੀ, ਪਰ ਕੈਮਰੇ ਵਿੱਚ ਕਿਸੇ ਦਾ ਫੇਸ ਚੰਗੀ ਤਰ੍ਹਾਂ ਸਾਫ਼ ਨਹੀਂ ਆ ਰਿਹਾ।
ਤੇ ਸਰ, ਦਰਖਾਸਤ ਵੀ ਦਿੱਤੀ ਹੋਈ ਹੈ FIR?
ਹਾਂਜੀ, ਉਹ ਦੇਤੀ ਹੈ, ਸੂਰਯ ਇਨਕਲੇਵ ਥਾਣੇ ਦਿੱਤੀ ਹੈ ਜੀ।
ਸੂਰਜ ਥਾਣੇ ਦੇ।